ਸਪਲਾਈ ਕਰਦੇ ਸਨ। ਔਰ ਇਸ ਦੀ ਭਣਕ ਜਦੋਂ ਪੁਲਿਸ ਨੂੰ ਲੱਗੀ ਤਾਂ ਪੁਲਿਸ ਨੇ ਇਸ ਉੱਤੇ ਕਾਰਵਾਈ ਕਰਦਿਆਂ ਤੁਰੰਤ ਨਾਕਾਬੰਦੀ ਕਰਦਿਆਂ ਇਹਨਾਂ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਸੋ ਵੱਡੀ ਬਰਾਮਦਗੀ ਕਹਿ ਸਕਦੇ ਹਾਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੋਈ ਹੈ, ਕਿਉਂਕਿ ਅ, ਇਸ ਪੂਰੇ ਮਾਮਲੇ ਦੇ ਵਿੱਚ ਅ, ਤਸਕਰ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਬੇਹੱਦ ਅਹਿਮ ਹੈ, ਕਿਉਂਕਿ ਇਸ ਤੋਂ ਬਾਅਦ ਕਈ ਵੱਡੇ ਖੁਲਾਸੇ ਜਿਹੜੇ ਨੇ ਉਹ ਹੋ ਸਕਣਗੇ ਕਿ ਆਖਿਰਕਾਰ ਇਹ ਹੈਰੋਇਨ ਜਿਹੜੀ ਸੀ ਕਿੱਥੋਂ, ਅ, ਜਿਹੜੇ ਤਸਕਰ ਨੇ ਜਿਹੜੇ ਪਾਕਿਸਤਾਨ 'ਚ ਬੈਠੇ ਨੇ, ਉਹ ਤਾਰ ਜਿਹੜੇ ਨੇ ਕਿੱਥੇ ਤੱਕ ਜੁੜੇ ਹੋਏ ਨੇ। ਤਮਾਮ ਜਿਹੜੀ ਜਾਂਚ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਸੋ ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਰੂਰਲ ਪੁਲਿਸ ਨੇ ਕ੍ਰਾਸ ਬਾਰਡਰ ਤਸਕਰੀ ਗਰੋਹ ਦਾ ਭਾਂਡਾਫੋੜ ਕੀਤਾ ਹੈ ਔਰ ਇਸ ਮਾਮਲੇ ਦੇ ਵਿੱਚ ਦੋ ਤਸਕਰ ਦੀ ਗ੍ਰਿਫਤਾਰੀ ਹੋਈ ਹੈ। ਪੁਲਿਸ ਨੇ ਸੱਤ ਕਿਲੋ ਡਰੱਗਜ਼ ਤੇ ਪੰਜ ਪਿਸਤੌਲ ਸਣੇ ਅ, ਜੋ ਨੌ ਐਮ ਐਮ ਬਲਾਕ ਪਿਸਤੌਲ ਤੇ ਇੱਕ ਬੱਤੀ ਬੋਰ ਦਾ ਪਿਸਤੌਲ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਬਰਾਮਦ ਕੀਤਾ ਗਿਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੀ ਜਾਂਚ ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਦੋਸ਼ੀਆਂ ਨੂੰ ਅ, ਗ੍ਰਿਫਤਾਰ ਕਰਕੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਬੈਕਗਰਾਉਂਡ ਵੀ ਜਿਹੜਾ ਹੈ ਉਹ ਖੰਗਾਲਿਆ ਜਾ ਰਿਹਾ ਹੈ ਕਿ ਉਹ ਕਿੰਨੀ ਦੇਰ ਤੋਂ ਅ, ਜਿਹੜੇ ਇਹਨਾਂ ਇਸ ਮਾਸ- ਮਾ- ਮਾਮਲੇ ਦੇ ਵਿੱਚ ਜੁੜੇ ਹੋਏ ਨੇ। ਫਿਲਹਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਦੀ ਜਿਹੜੀ ਪਹਿਚਾਣ ਆ ਉਹ tarn taran ਦੇ ਦੱਸੇ ਜਾ ਰਹੇ ਨੇ। tarn taran ਦੇ ਇੱਕ ਪੂਰਾ ਕੋਨਾ ਤੇ ਗੁਰਮੁਖ ਸਿੰਘ ਦੱਸਿਆ ਜਾ ਰਿਹਾ ਹੈ। ਦੂਸਰਾ ਜਿਹੜਾ ਹੈ tarn taran ਦਾ ਅ, ਜਗਵੰਤ ਸਿੰਘ ਨਾਮ ਜਿਹੜਾ ਹੈ ਉਹ ਸਾਹਮਣੇ ਆਇਆ ਹੈ, ਜਿਨ੍ਹਾਂ ਵੱਲੋਂ ਇਹ ਹੈਰੋਇਨ ਤੇ ਹਥਿਆਰਾਂ ਦਾ ਜ਼ਖੀਰਾ ਜਿਹੜਾ ਹੈ ਉਹ ਲਿਜਾਇਆ ਜਾ ਰਿਹਾ ਸੀਗਾ। ਫਿਲਹਾਲ ਦੱਸਿਆ ਇਹ ਜਾ ਰਿਹਾ ਹੈ ਕਿ ਅ, ਜੋ ਜਾਂਚ ਹੈ ਉਹ ਜਿਹੜੀ ਅ, ਜਾਂਚ ਕੀਤੀ ਗਈ ਹੈ ਔਰ ਜਿਹੜੀ ਗ੍ਰਿਫਤਾਰੀ ਹੋਈ ਹੈ ਉਹ ਪੁਲਿਸ ਟੀਮਾਂ ਨੇ ਘਰਿੰਡਾ ਇਲਾਕੇ ਦੇ ਵਿੱਚ ਪਿੰਡ ਮੁਹਾਵਾ ਦੇ ਨੇੜੇ ਨਾਕਾਬੰਦੀ ਕੀਤੀ ਸੀ, ਜਿੱਥੇ ਇਹਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਹੈ। ਸੋ ਦੱਸ ਦਿੰਦੇ ਹਾਂ ਕਿ ਡੀਜੀਪੀ ਗੌਰਵ ਯਾਦਵ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਗ੍ਰਿਫਤਾਰ ਹੋਏ ਨੇ ਤਸਕਰ, ਉਹਨਾਂ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਉਹਨਾਂ ਦੱਸਣ ਮੁਤਾਬਕ, ਔਰ ਘਰ ਦੇ ਵਿੱਚੋਂ ਵੀ ਹੈਰੋਇਨ ਦੀ ਵੱਡੀ ਖੇਪ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਟੀਮਾਂ ਨੇ ਦੋਸ਼ੀ ਵਿਅਕਤੀਆਂ ਵੱਲੋਂ ਦੱਸੇ ਗਏ ਥਾਵਾਂ ਉੱਤੇ ਵੀ ਛਾਪੇਮਾਰੀ ਕੀਤੀ, ਜਿੱਥੋਂ ਸੱਤ ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਸੋ ਕੁੱਲ ਮਿਲਾ ਕੇ ਉਣੰਜਾ ਕਰੋੜ ਦੀ ਹੈਰੋਇਨ ਜਿਹੜੀ ਹੈ ਉਹ ਬਰਾਮਦ ਹੋਈ ਹੈ ਔਰ ਇੰਪੋਰਟਡ ਜਿਹੜੇ ਪਿਸਤੌਲਾਂ ਨੇ ਉਹ ਵੀ ਜਿਹੜੀ ਹੈ ਉਹ ਬਰਾਮਦ ਕੀਤੇ ਗਏ ਨੇ। ਫਿਲਹਾਲ ਇਹ ਹਥਿਆਰ ਕਿੱਥੇ ਜਾਣੇ ਸੀ ਔਰ ਇਹਨਾਂ ਹਥਿਆਰਾਂ ਦੀ ਸਪਲਾਈ ਜਿਹੜੀ ਹੈ ਕਿਹਨਾਂ ਤੱਕ ਪਹੁੰਚਣੀ ਸੀ ਔਰ ਕਿਹਨਾਂ ਲਈ ਇਹ ਅ, ਦੋਸ਼ੀ ਜਿਹੜੇ ਨੇ ਉਹ ਕੰਮ ਕਰਦੇ ਨੇ, ਤਮਾਮ ਜਾਂਚ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਫਿਲਹਾਲ ਜਿਹੜੇ ਦੋਸ਼ੀ ਨੇ ਉਹਨਾਂ ਦੱਸਣ ਮੁਤਾਬਕ ਅ, ਪੁਲਿਸ ਵੱਲੋਂ ਇਹ ਦੱਸਿਆ ਗਿਆ ਹੈ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੇ ਇਸ ਚੀਜ਼ ਨੂੰ ਕਬੂਲਿਆ ਹੈ ਕਿ ਪਾਕਿਸਤਾਨ ਤੋਂ ਉਹ ਅ, ਤਸਕਰਾਂ ਦੇ ਸੰਪਰਕ ਵਿੱਚ ਸਨ ਤੇ ਡਰੋਨ ਦੇ ਮਾਧਿਅਮ ਰਾਹੀਂ ਪਾਕਿਸਤਾਨ ਤੋਂ ਤਸਕਰੀ ਕਰਦੇ ਸੀ ਔਰ ਸੂਬੇ ਭਰ ਦੇ ਵਿੱਚ ਹਥਿਆਰਾਂ ਤੇ ਨਸ਼ੇ ਦੀ ਸਪਲਾਈ ਕਰ ਰਹੇ ਸਨ। ਇਸ ਇਹਨਾਂ ਤਸਕਰਾਂ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਬਹੁਤ ਸਾਰੇ ਮਾਮਲੇ ਜਿਹੜੇ ਨੇ ਉਹਨਾਂ ਅਤੇ ਠੱਲ ਪਈ ਹੈ, ਕਿਉਂਕਿ ਇਹ ਹਥਿਆਰ ਜਿੱਥੇ ਜਾਣੇ ਸੀ ਉਹਨਾਂ ਦੇ ਵੀ ਜਿਹੜੇ ਖੁਲਾਸੇ ਹੋਣਗੇ ਔਰ ਇਹ ਤਸਕਰੀ ਜਿਹੜੀ ਹੈ ਨਸ਼ੇ ਦੀ ਕਿੱਥੇ ਤੱਕ ਜਾਣੀ ਸੀ, ਉਸ ਮਾਮਲੇ ਤੇ ਵੀ ਜਿਹੜੀ ਹੈ ਉਹ ਠੱਲ ਪਈ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਬੀਤੇ ਦਿਨ ਵੀ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਸੀ ਜੋ tarn taran ਦੇ ਹੀ ਰਹਿਣ ਵਾਲੇ ਸੀ, ਹਥਿਆਰਾਂ ਦੇ ਸਮੇਤ, ਜਿਨ੍ਹਾਂ ਦਾ ਦੱਸਿਆ ਜਾ ਰਿਹਾ ਸੀ ਕਿ ਤਾਰ ਵਿਦੇਸ਼ਾਂ 'ਚ ਬੈਠੇ ਗੈਂਗਸਟਰਾਂ ਨਾਲ ਜੁੜੇ ਹੋਏ ਨੇ। ਔਰ ਇਹ ਦੋਵੇਂ ਨੌਜਵਾਨ ਜਿਹੜੇ ਸੀ ਇਹ ਕਾਲਜ ਗੋਇੰਗ ਸੀ, ਯਾਨੀ ਕਿ ਇੱਕ ਯੂਨੀਵਰਸਿਟੀ ਦੇ ਪੜ੍ਹਦਾ ਸੀ ਲੜਕਾ ਔਰ ਇੱਕ ਕਾਲਜ ਵਿੱਚ ਪੜ੍ਹਦਾ ਸੀ, ਜਿਹੜੇ ਹਥਿਆਰਾਂ ਦੀ ਸਪਲਾਈ ਕਰਦੇ ਸਨ ਕਾਫੀ ਚਿਰਾਂ ਤੋਂ। ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਔਰ ਜਲੰਧਰ ਦੇ ਵਿੱਚ ਵੀ ਤਸਕਰਾਂ ਦੀ ਗ੍ਰਿਫਤਾਰੀ ਹੋਈ ਹਥਿਆਰਾਂ ਸਮੇਤ, ਜਿਨ੍ਹਾਂ ਨੇ ਵੱਡੇ ਜਿਹੜੀ ਘਟਨਾ ਨੂੰ ਅੰਜਾਮ ਦੇਣਾ ਸੀ, ਵਰਦਾ ਵਾਰਦਾਤ ਨੂੰ ਅੰਜਾਮ ਦੇਣਾ ਸੀ, ਉਸ ਤੋਂ ਪਹਿਲਾਂ ਹੀ ਪੁਲਿਸ ਨੇ ਇਹਨਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਹਥਿਆਰ ਤੇ ਨਸ਼ਾ ਮੰਗਵਾਉਂਦੇ ਸੀ, ਜਿਨ੍ਹਾਂ ਉੱਤੇ ਠੱਲ ਜਿਹੜੀ ਪਈ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਜਦੋਂ ਨਾਕਾਬੰਦੀ ਹੋਈ ਔਰ ਉਸ ਨਾਕਾਬੰਦੀ ਜੋ ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਇਹ ਦੋਵੇਂ ਤਸਕਰ ਬੈਠੇ ਸਨ ਔਰ ਇਹਨਾਂ ਕੋਲ ਹਥਿਆਰਾਂ ਦੀ ਹਥਿਆਰਾਂ ਦਾ ਜਿਹੜਾ ਖੇਪ ਸੀ ਉਹ ਜਾ ਰਹੇ ਸੀ ਕਿਤੇ ਪਹੁੰਚਾਉਣ ਵਾਸਤੇ, ਜਿਸ ਤੋਂ ਬਾਅਦ amritsar ਦੀ ਰੂਰਲ ਪੁਲਿਸ ਨੇ ਘਰਿੰਡਾ ਇਲਾਕੇ ਦੇ ਵਿੱਚ ਪਿੰਡ ਮੁਹਾਵਾ ਦੇ ਵਿੱਚ ਇੱਕ ਵਿਸ਼ੇਸ਼ ਨਾਕਾ ਕਰਕੇ ਇਹਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਹੈ। ਫਿਲਹਾਲ ਵੱਡੀ ਕਾਮਯਾਬੀ ਕਹਿ ਸਕਦੇ ਹਾਂ amritsar ਰੂਰਲ ਪੁਲਿਸ ਦੀ, ਜਿਨ੍ਹਾਂ ਨੇ ਕ੍ਰਾਸ ਬਾਰਡਰ ਤਸਕਰੀ ਦਾ ਭਾਂਡਾਫੋੜ ਕਰਕੇ ਉਣੰਜਾ ਕਿਲੋ, ਮਾਫ ਕਰਨਾ, ਉਣੰਜਾ ਕਰੋੜ ਦੀ ਹੈਰੋਇਨ ਜਿਹੜੀ ਹੈ ਉਹ ਜ਼ਬਤ ਕੀਤੀ ਹੈ ਔਰ ਦੋ